ਗੁਰੂ ਜੀ ਚਮਕੌਰ ਦੀ ਗੜ੍ਹੀ ਦੇ ਵਿੱਚ ਪਹੁੰਚੇ ਨੇ, ਜਿੱਥੇ ਰਾਤ ਨੂੰ ਸਿੱਖਾਂ ਨੇ ਜਿਹੜੀਆਂ ਘੋੜਿਆਂ ਦੀਆਂ ਕਾਠੀਆਂ ਨੇ ਉਹ ਕਾਠੀਆਂ ਲਾਹੀਆਂ। ਕਾਠੀਆਂ ਦੇ ਥੱਲੇ ਕੱਪੜਾ ਵਿਛਿਆ ਹੁੰਦਾ ਜੀ, ਉਹ ਕੱਪੜਾ ਧਰਤੀ 'ਤੇ ਵਿਛਾਇਆ। ਕਈ ਦਿਨਾਂ ਬਾਅਦ ਰਾਤ ਨੂੰ ਕੁਝ ਛਕਣ ਲਈ ਮਿਲਿਆ, ਦੁੱਧ ਛਕਿਆ ਤੇ ਆਰਾਮ ਕਰਨ ਵਾਸਤੇ ਸੌਂਦੇ ਨੇ ਜੀ। ਔਰ ਸਿੱਖਾਂ ਨੇ ਕਿਹਾ ਕਿ ਸਤਿਗੁਰੂ ਜੀ ਭਾਵੇਂ ਕੁਝ ਨਹੀਂ, ਪਰ ਸਾਡੇ ਕੋਲ ਫਿਰ ਵੀ ਜੋ ਕੁਛ ਵੀ ਹੈ, ਕੋਈ ਘੋੜੇ ਦੀ ਕਾਠੀ ਦਾ ਕੱਪੜਾ, ਕਿਸੇ ਦੇ ਮਾੜੀ ਮੋਟੀ ਕੋਈ ਚਾਦਰ ਦੇ ਉੱਤੇ ਬੁੱਕਰ ਲਈ ਹੋਏਗੀ, ਕਿ ਜਿਵੇਂ ਦਾ ਵੀ ਹੋ ਸਕਦਾ ਸਤਿਗੁਰੂ ਜੀ ਤੁਹਾਡਾ ਆਸਣ ਅਸੀਂ ਉੱਤੇ ਅਟਾਰੀ 'ਤੇ ਲਾਇਆ ਹੈ, ਤੁਸੀਂ ਕਿਰਪਾ ਕਰੋ ਉੱਤੇ ਅਟਾਰੀ 'ਤੇ ਜਾ ਕੇ ਆਰਾਮ ਕਰੋ। ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਨਾਲ ਨੇ। ਦੋ ਸਿੰਘ ਜਿਹੜੇ ਨੇ ਉਹ ਸਤਿਗੁਰੂ ਜੀ ਦੇ ਨਾਲ ਉੱਤੇ ਅਟਾਰੀ ਦੇ ਵਿੱਚ ਜਿਹੜੇ ਪਹਿਰੇ ਵਾਸਤੇ ਨੇ ਉਹ ਉੱਤੇ ਰਾਤ ਲਾਏ ਗਏ। ਔਰ ਸਤਿਗੁਰੂ ਜੀ ਨੇ ਕਿਰਪਾ ਕੀਤੀ, ਰਾਤ ਨੂੰ ਸਿੰਘ ਜਿਹੜੇ ਨੇ ਉਹ ਸੌਂਦੇ ਨੇ, ਆਰਾਮ ਕਰਦੇ ਨੇ। ਗੁਰੂ ਸਾਹਿਬ ਜੀ ਆਪਣੇ ਆਸਣ ਦੇ ਉੱਤੇ ਜਾ ਕੇ ਬੈਠੇ ਨੇ, ਪਰ ਅੱਜ ਆਰਾਮ ਕਿੱਥੇ ਸੀ, ਚੌਂਕੜਾ ਮਾਰਿਆ ਹੋਇਆ। ਔਰ ਜਿਹਨੂੰ ਜੋਗੀ ਜੀ ਲਿਖਦੇ ਨੇ ਕਿ ਜਦੋਂ ਅੰਦਰ ਖੇਮੇ ਦੇ ਵਿੱਚ ਦੇਖਿਆ ਤੇ ਗਰਦਨ ਝੁਕਾ ਕੇ ਬੈਠੇ ਹੋਏ ਸਨ, ਪਰ ਅਫਸੋਸ ਵਿੱਚ ਨਹੀਂ, ਕਹਿੰਦੇ ਉਸ ਰੱਬ ਦੇ ਸ਼ੁਕਰ ਵਿੱਚ ਬੈਠੇ ਹੋਏ ਸਨ। ਜਦੋਂ ਅੱਧੀ ਕੁ ਰਾਤ ਨਿਕਲੀ, ਜਬ ਡੇਢ ਘੜੀ ਰਾਤ ਗੁਜ਼ਰੀ ਸ਼ੁਕਰ ਖੁਦਾਏ ਮੇਂ, ਕਹਿੰਦੇ ਸ਼ਬ ਵਾਸ ਸੇ ਨਿਕਲ ਆਏ ਸਰਕਾਰ ਹਵਾ ਮੇਂ। ਸ਼ਬ ਵਾਸ ਕਹਿੰਦੇ ਨੇ ਜਿਹੜਾ ਸੌਣ ਦਾ ਟਿਕਾਣਾ ਹੁੰਦਾ, ਉੱਥੋਂ ਨਿਕਲ ਕੇ ਸਤਿਗੁਰੂ ਜੀ ਬਾਹਰ ਆਏ। ਕਹਿੰਦੇ ਕਦਮੋਂ ਸੇ ਟਹਿਲਤੇ ਥੇ ਮਗਰ ਦਿਲ ਥਾ ਦੁਆ ਮੇਂ, ਕਹਤੇ ਥੇ ਐ ਖੁਦਾਵੰਦ ਖੁਸ਼ ਹੂੰ ਤੇਰੀ ਰਜ਼ਾ ਮੇਂ। ਅਨੰਦਪੁਰ ਸਾਹਿਬ ਨਹੀਂ ਰਿਹਾ ਤੇ ਤਾਂ ਕੀ ਹੋਇਆ, ਪਰਿਵਾਰ ਜਿਹੜਾ ਸੀ ਦੋ ਸਾਹਿਬਜ਼ਾਦੇ ਪਤਾ ਨਹੀਂ ਕਿੱਥੇ ਨੇ, ਮਾਤਾ ਗੁਜਰ ਕੌਰ ਜੀ ਦਾ ਪਤਾ ਨਹੀਂ ਕਿੱਥੇ ਨੇ। ਮਾਤਾ ਸੁੰਦਰੀ ਜੀ ਨੂੰ ਸਤਿਗੁਰੂ ਜੀ ਨੇ ਸਿੰਘਾਂ ਦੇ ਨਾਲ ਪਹਿਲੋਂ ਹੁਕਮ ਕਰ ਦਿੱਤਾ ਸੀ ਕਿ ਦਿੱਲੀ ਨੂੰ ਜਾਣਾ ਹੈ, ਪਰ ਉਹ ਪਤਾ ਨਹੀਂ ਰਾਹ ਵਿੱਚ ਕਿੱਥੇ ਨੇ। ਜਿਹੜੇ ਵੀ ਹਾਲ ਦੇ ਵਿੱਚ ਤੂੰ ਰੱਖਿਆ ਮੈਂ ਉਸੇ ਹਾਲ ਦੇ ਵਿੱਚ ਖੁਸ਼ ਹਾਂ। ਹੁਣ ਇੱਥੇ ਸਤਿਗੁਰੂ ਜੀ ਨੇ ਕਿਰਪਾ ਕੀਤੀ, ਜਦੋਂ ਥੱਲੇ ਆਏ ਤੇ ਗੇਟ ਦੇ ਉੱਤੇ ਜਿਹੜੇ ਪਹਿਰੇਦਾਰ ਸਨ ਦੋ, ਰਾਤ ਸੇਵਾ ਉਹਨਾਂ ਨੇ ਮੰਗ ਕੇ ਲਈ, ਦੋਵੇਂ ਸੱਕੇ ਭਰਾ ਨੇ, ਭਾਈ ਕੋਠਾ ਸਿੰਘ ਤੇ ਭਾਈ ਮਦਨ ਸਿੰਘ। ਦੇਖੋ ਕੁਛ ਇਤਿਹਾਸਕਾਰਾਂ ਨੇ ਇੱਥੇ ਨਾਂ ਦੇ ਵਿੱਚ ਫਰਕ ਰੱਖਿਆ, ਕਈਆਂ ਨੇ ਕੋਠਾ ਸਿੰਘ ਲਿਖਿਆ ਤੇ ਕਈਆਂ ਨੇ ਕਾਠਾ ਸਿੰਘ ਲਿਖਿਆ, ਪਰ ਇਹ ਦੋਵੇਂ ਸੱਕੇ ਭਰਾ ਨੇ ਜੀ। ਇਹ ਵੀ ਨਾਲ ਥੱਕੇ ਹੋਏ ਨੇ। ਅੱਧੀ ਰਾਤ ਜਦੋਂ ਗੁਰੂ ਸਾਹਿਬ ਜੀ ਆਏ ਤੇ ਇਹ ਜਿਹੜੇ ਨੇ ਅੱਖਾਂ ਦੇ ਵਿੱਚ ਨੀਂਦ ਇੰਨੀ ਸੀ, ਹੱਥ 'ਚ ਬਰਛੇ ਫੜੇ ਹੋਏ ਨੇ, ਬਰਛਿਆਂ ਦੇ ਨਾਲ ਸਹਾਰਾ ਲਾ ਕੇ ਧੱਕੇ ਦੇ ਨਾਲ ਜਿਹੜਾ ਸਿਰ ਹੈ ਉਹ ਡਿੱਗਦਾ ਜੀ, ਕਿਉਂਕਿ ਨੀਂਦ ਤਾਂ ਖੜ੍ਹੇ ਖੜ੍ਹੇ ਨੂੰ ਢਾਹ ਲੈਂਦੀ ਹੈ ਨਾ ਜੀ। ਕਈ ਦਿਨ ਦੇ ਭੁੱਖੇ ਸਨ, ਭੁੱਖਿਆਂ ਨੂੰ ਨੀਂਦ ਆਉਂਦੀ ਨਹੀਂ ਸੀ। ਅੱਜ ਕਈ ਦਿਨ ਬਾਅਦ ਪ੍ਰਸ਼ਾਦਾ ਮਿਲਿਆ, ਗਰਮ ਦੁੱਧ ਕੁਛ ਮਿਲਿਆ ਸੀ ਛਕਣ ਨੂੰ, ਜਿਹਦੇ ਕਰਕੇ ਸਰੀਰ ਨੂੰ ਸੁੱਖ ਆਰਾਮ ਆਉਂਦਾ ਤੇ ਨੀਂਦ ਆਉਂਦੀ ਹੈ ਜੀ, ਨੀਂਦ ਦੇ ਝਟਕੇ ਲੱਗਦੇ ਨੇ। ਸਤਿਗੁਰੂ ਜੀ ਜਦੋਂ ਕੋਲ ਆਏ ਤੇ ਇੱਕਦਮ ਸੁਚੇਤ ਹੋ ਗਏ ਜੀ। ਹੁਣ ਸਤਿਗੁਰੂ ਜੀ ਨੇ ਭਾਈ ਕੋਠਾ ਸਿੰਘ ਤੇ ਭਾਈ ਮਦਨ ਸਿੰਘ ਦੇ ਅੱਗੇ ਹੱਥ ਜੋੜੇ ਜੀ। ਜਦੋਂ ਬੋਲਣ ਲੱਗੇ ਤੇ ਇਸ਼ਾਰਾ ਕੀਤਾ ਕਿ ਬੋਲੋ ਨਾ। ਉਹ ਸਤਿਗੁਰੂ ਜੀ ਨੂੰ ਕਹਿੰਦੇ ਨੇ, ਸਤਿਗੁਰੂ ਜੀ ਤੁਸੀਂ ਆਪਣੇ ਆਸਣ ਤੋਂ ਥੱਲੇ ਆ ਗਏ ਹੋ। ਤੇ ਗੁਰੂ ਸਾਹਿਬ ਜੀ ਭਾਵੇਂ ਦੇਖੋ ਬੋਲ ਕਵੀਆਂ ਦੇ ਨੇ, ਉੱਥੇ ਸਤਿਗੁਰੂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਕਹਿੰਦੇ ਨੇ ਕਿ ਲੇਟੇ ਹੁਏ ਹੈ ਆਜ ਖਾਲਸਾ ਜੀ ਜ਼ਮੀਂ ਪਰ, ਖਾਲਸਾ ਤਾਂ ਮੇਰਾ ਜ਼ਮੀਨ ਤੇ ਸੁੱਤਾ ਹੋਇਆ ਹੈ, ਅੱਜ ਥੱਲੇ ਗੱਦੇ ਕੋਈ ਨਹੀਂ ਜੀ, ਘੋੜਿਆਂ ਦੀਆਂ ਕਾਠੀਆਂ ਦੇ ਥੱਲੇ ਪਏ ਹੋਏ ਜਿਹੜੀਆਂ ਚਾਦਰਾਂ ਨੇ ਮਾੜੀਆਂ ਮੋਟੀਆਂ ਉਹੀ ਵਿਛੀਆਂ ਨੇ। ਕਿ ਲੇਟੇ ਹੁਏ ਹੈਂ ਆਜ ਖਾਲਸਾ ਜੀ ਜ਼ਮੀਂ ਪਰ, ਕਿਸ ਤਰ੍ਹਾਂ ਸੇ ਹਮੇਂ ਚੈਨ ਆਏ ਸ਼ਾਹੇ ਨਸੀਮ ਪਰ। ਅਸੀਂ ਆਪਣੇ ਗੱਦਿਆਂ 'ਤੇ ਜਾਂ ਵਿਛਾਏ ਹੋਏ ਉਹਨਾਂ ਸੇਜਾਂ 'ਤੇ ਕਿਵੇਂ ਸੋਈਏ। ਭਾਈ ਕਾਠਾ ਸਿੰਘ, ਭਾਈ ਮਦਨ ਸਿੰਘ, ਕਿ ਤੁਹਾਡੇ ਤੋਂ ਅੱਜ ਮੈਂ ਕੁਝ ਮੰਗਣ ਆਇਆ। ਤੇ ਦੋਵੇਂ ਭਰਾ ਜਿਹੜੇ ਨੇ ਇੱਕਦਮ ਕੰਬ ਗਏ ਜੀ, ਸਾਡੇ ਕੋਲ ਮੰਗਣ ਵਾਸਤੇ ਸਾਡੇ ਕੋਲ ਕੀ ਹੈ ਜੀ, ਤੁਸੀਂ ਸਾਰਿਆਂ ਦੇ ਦਾਤੇ ਹੋ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਕਹਿੰਦੇ ਨੇ ਸ਼ਾਮੀ ਸੇਵਾ ਤੁਸੀਂ ਮੰਗ ਕੇ ਲਈ ਸੀ, ਪਰ ਹੁਣ ਇਹ ਜਿਹੜੀ ਪਹਿਰੇਦਾਰੀ ਦੀ ਸੇਵਾ ਤੁਹਾਡੇ ਤੋਂ ਮੰਗ ਕੇ ਮੈਂ ਲੈਣਾ ਕਿ ਥੱਕੇ ਹੋਏ ਤੁਸੀਂ ਵੀ ਮੇਰੇ ਲਾਲ ਜੀ, ਤੁਸੀਂ ਜਾ ਕੇ ਆਰਾਮ ਕਰੋ, ਕਿਉਂਕਿ ਕੱਲ੍ਹ ਸਵੇਰੇ ਬੜੇ ਲੰਬੇ ਅੱਗੇ ਸਫ਼ਰ 'ਤੇ ਨਿਕਲਣਾ ਹੈ ਤੇ ਉਹ ਸਫ਼ਰ ਹੈ ਜਿਹੜਾ ਕਦੇ ਮੁੱਕਣਾ ਹੀ ਨਹੀਂ ਜੀ। ਕੱਲ੍ਹ ਅਖੀਰਲਾ ਸਫ਼ਰ ਹੈ, ਬੜਾ ਲੰਬਾ ਸਫ਼ਰ ਹੈ, ਕਿ ਤੁਸੀਂ ਵੀ ਆਰਾਮ ਕਰੋ। ਹੁਣ ਸਤਿਗੁਰੂ ਜੀ ਦਾ ਹੁਕਮ ਸੀ, ਨਾਲੇ ਤੇ ਅੱਗੇ ਬਰਸ਼ਾ ਕਰਦੇ ਨੇ, ਨਾਲੇ ਕਹਿੰਦੇ ਨੇ ਸਤਿਗੁਰੂ ਜੀ ਥੱਕੇ ਹੋਏ ਤਾਂ ਤੁਸੀਂ ਵੀ ਹੋ ਨਾ, ਜੇ ਤੁਸੀਂ ਪਹਿਰੇਦਾਰੀ ਦੀ ਸੇਵਾ ਕਰਨੀ ਹੈ ਤਾਂ ਫਿਰ ਕਿਰਪਾ ਕਰੋ ਕੱਲ੍ਹ ਨੂੰ ਕਰ ਲਿਓ, ਅੱਜ ਦੀ ਰਾਤ ਸਾਨੂੰ ਕਰਨ ਦਿਓ। ਔਰ ਸਤਿਗੁਰੂ ਜੀ ਉੱਥੇ ਕਹਿੰਦੇ ਨੇ ਕਿ ਭਾਈ ਮਦਨ ਸਿਆਂ ਕੱਲ੍ਹ ਕਿਹਨੇ ਵੇਖੀ ਹੈ, ਕਿਉਂਕਿ ਸਤਿਗੁਰੂ ਜੀ ਜਾਣਦੇ ਸੀ ਕੱਲ੍ਹ ਕਿੱਥੇ ਆਉਣੀ ਮਦਨ ਸਿਆਂ। ਮਦਨ ਸਿਆਂ ਕੋਠਾ ਸਿੰਘ ਨੇ ਕੱਲ੍ਹ ਨੂੰ ਸ਼ਹੀਦ ਹੋ ਜਾਣਾ ਹੈ। ਸਤਿਗੁਰੂ ਜੀ ਨੇ ਉਹਨਾਂ ਨੂੰ ਵੀ ਆਰਾਮ ਕਰਨ ਵਾਸਤੇ ਭੇਜਿਆ, ਆਪ ਬਰਛਾ ਫੜਿਆ ਹੈ। ਇੱਥੇ ਜੋਗ ਜੋਗੀ ਅੱਲਾ ਯਾਰ ਖਾਂ ਜੋਗੀ ਲਿਖਦੇ ਨੇ ਕਿ ਗੁਰੂ ਸਾਹਿਬ ਜੀ ਫਿਰ ਸਿੰਘਾਂ ਦੇ ਕੋਲ ਜਾਂਦੇ ਨੇ, ਉਹਨਾਂ ਦੇ ਖਿਲਰੇ ਹੋਏ ਜਿਹੜੇ ਕੇਸ ਨੇ ਉਹਨਾਂ ਨੂੰ ਇਕੱਠੇ ਕਰਦੇ ਨੇ, ਉਹਨਾਂ ਦੇ ਸਾਫੇ ਜਿਹੜੇ ਨੇ ਉਹ ਸਿਰ ਦੇ ਉੱਤੇ, ਸਾਫਾ ਆਪ ਜੀ ਜਾਣਦੇ ਉਹਨਾਂ ਕੇਸ ਕੀਆਂ, ਛੋਟੀਆਂ ਕੇਸਕੀਆਂ ਜਿਹੜੀਆਂ ਬੰਨੀਆਂ ਹੋਈਆਂ ਸਨ, ਕਈਆਂ ਨੇ ਦਸਤਾਰਾਂ ਲਾਹ ਕੇ ਉਹ ਆਪਣੇ ਉੱਤੇ ਲਈਆਂ ਨੇ ਜੀ, ਤਨ ਵੀ ਢੱਕਣਾ ਸੀ। ਉਹ ਕੇਸਕੀਆਂ ਸਤਿਗੁਰੂ ਜੀ ਸਵਾਰਦੇ ਨੇ, ਕੇਸ ਸਵਾਰਦੇ ਨੇ ਕਿ ਸਾਫੇ ਕਭੀ ਸਿੰਘੋਂ ਕੇ ਉਠਾਤੇ ਥੇ ਜ਼ਮੀਂ ਸੇ, ਕੇਸ ਉਨਕੇ ਝਾੜੇ ਲੀ ਖਾਕ ਜਮੀ ਸੇ। ਕਹਿੰਦੇ ਸਰ ਠੀਕ ਕੀਏ ਸਰਕੇ ਹੁਏ ਸਰ ਬਾਲ ਜੀ ਸੇ, ਤੇ ਫਿਰ ਕਹਿੰਦੇ ਤਰਤੀਬ ਦੀ ਹਰ ਚੀਜ਼ ਕੋ ਲਾ ਲਾ ਕੇ ਕਹੀਂ ਸੇ। ਆਪਣੇ ਵੱਲੋਂ ਸਾਰਾ ਕੁਝ ਠੀਕ ਕੀਤਾ ਜੀ। ਕਹਿੰਦੇ ਹਾਸ਼ਾ ਕਿਸੇ ਮੁਰਸ਼ਿਦ ਮੇ ਇਹ ਸ਼ਿਆਰ ਨਹੀਂ। ਸ਼ਿਆਰ ਕਹਿੰਦੇ ਨੇ ਪਿਆਰ, ਕਿ ਕਿਸੇ ਪੀਰ ਫਕੀਰ ਮੁਰਸ਼ਿਦ ਵਿੱਚ ਇੰਨਾ ਪਿਆਰ ਨਹੀਂ ਜਿੰਨਾ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਆਪਣੇ ਸਿੰਘਾਂ ਨੂੰ ਕਰਦੇ ਨੇ। ਹਾਸ਼ਾ ਕਿਸੇ ਮੁਰਸ਼ਿਦ ਮੇ ਇਹ ਹੁਸ਼ਿਆਰ ਨਹੀਂ, ਪਿਆਰ ਕਿਸੇ ਪੀਰ ਮੇ ਦਿਨਹਾਰ ਨਹੀਂ। ਔਰ ਇੰਨਾ ਸਤਿਕਾਰ ਗੁਰੂ ਸਾਹਿਬ ਜੀ ਜਦੋਂ ਪੈਰਾਂ ਨੂੰ ਵੀ ਜਾ ਕੇ ਚੁੰਮ ਲੈਂਦੇ ਨੇ। ਤੇ ਕਈ ਦੇਖੋ ਇੱਥੇ ਫਿਰ ਸ਼ੰਕਾ ਵੀ ਕਰਦੇ ਨੇ ਤੇ ਇਤਿਹਾਸਕਾਰਾਂ ਨੇ ਗੱਲ ਕੁਝ ਵਧਾ ਚੜ੍ਹਾ ਕੇ ਲਿਖਤੀ ਹੈ ਵੀ ਇਤਿਹਾਸਕਾਰ ਲਿਖ ਸਕਦੇ ਨੇ। ਬੇਨਤੀ ਕਰਾਂ ਕਿਉਂਕਿ ਇਤਿਹਾਸ ਵਿੱਚ ਜੋ ਕੁਝ ਲਿਖਿਆ, ਲਿਖਣ ਵਾਲੇ ਤਾਂ ਸਾਡੇ ਵਰਗੇ ਬੰਦੇ ਹੀ ਨੇ ਨਾ, ਉਹ ਵਧਾ ਚੜ੍ਹਾ ਕੇ ਲਿਖ ਸਕਦੇ ਨੇ। ਪਰ ਜਿਹੜੇ ਸਤਿਗੁਰੂ ਜੀ ਦੀ ਬਾਣੀ ਹੈ, ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਆਪ ਆਪਣੇ ਰਸਨਾ ਤੋਂ ਬਚਨ ਕਹੇ ਨੇ ਕਿ ਸੇਵਾ ਸੇਵ ਕਰੇ ਇਨਹੀ ਕੀ ਭਾਵਤ, ਔਰ ਕੀ ਸੇਵ ਨਾ ਸੁਹਾ ਸੁਹਾਤ ਨਾ ਜੀ ਕੋ। ਜਿਹੜੇ ਗੁਰੂ ਸਾਹਿਬ ਨੇ ਆਪ ਬਚਨ ਕਹੇ, ਦਾਨ ਕੀਓ ਇਨਹੀ ਕੋ ਭਲੋ ਔਰ ਆਨ ਕੋ ਦਾਨ ਨਾ ਲਾਗਤ ਨਿਕੋ, ਉਹਨਾਂ ਦੇ ਅਰਥ ਕੀ ਕਰਾਂਗੇ ਜੀ? ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਆਪ ਕਹਿੰਦੇ ਨੇ, ਆਗੇ ਫਲ ਇਨਹੀ ਕੋ ਫਲੋ, ਜਗ ਮੈਂ ਔਰ ਦਾਨ ਦਿਓ ਸਭ ਫੀਕੋ। ਬਾਕੀ ਦਿੱਤਾ ਨਾ ਦਿੱਤਾ ਕਿਸੇ ਕੰਮ ਨਹੀਂ, ਜਿਹੜਾ ਦਾਨ ਆਪਣੇ ਸਿੱਖਾਂ ਨੂੰ ਦੇ ਜਾਣਾ ਹੈ। ਉੱਥੇ ਗੁਰੂ ਸਾਹਿਬ ਨੇ ਬਚਨ ਕਹੇ, ਮੋਹਿ ਗ੍ਰਹਿ ਮੈਂ ਮਨ ਤੇ ਤਨ ਤੇ ਸਿਰ ਲਓ। ਮੇਰੇ ਘਰ ਵਿੱਚ ਮਨ ਤਨ, ਇੱਥੋਂ ਤੱਕ ਕਿ ਮੇਰਾ ਸਿਰ ਵੀ। ਕਹਿੰਦੇ ਮੇਰੇ ਮੋਹ ਗ੍ਰਹਿ ਮੈਂ ਮਨ ਤੇ ਤਨ ਤੇ ਸਿਰ ਲਓ, ਧਨ ਹੈ ਸਭ ਹੀ ਇਨਹੀ ਕੋ। ਇਹ ਸਾਰਾ ਕੁਝ ਹੈ ਤੇ ਮੇਰੇ ਸਿੱਖਾਂ ਵਾਸਤੇ ਹੀ ਨਾ, ਇਹ ਸਾਰਾ ਹੀ ਕੁਝ ਸਿੱਖਾਂ ਲਈ। ਉੱਥੇ ਗੁਰੂ ਸਾਹਿਬ ਨੇ ਫਿਰ ਪਾਵਨ ਬਚਨ ਕਹੇ, ਜਿੱਥੇ ਜੋਗੀ ਜੀ ਲਿਖਦੇ ਨੇ ਕਿ ਕਰਤਾਰ ਸੇ ਕਹਤੇ ਥੇ ਗੋਵਾ ਰੂਬਰੂ ਹੋਕਰ, ਕੱਲ ਜਾਊਂਗਾ ਚਮਕੌਰ ਸੇ ਉਜੜ ਕਰ। ਇਹ ਨਹੀਂ ਕਿ ਜਾਣਦੇ ਨਹੀਂ, ਸਭ ਕੁਝ ਜਾਣਦੇ ਨੇ ਕਿ ਕਰਤਾਰ ਸੇ ਕਹਤੇ ਥੇ ਗੋਵਾ ਰੂਬਰੂ ਹੋਕਰ, ਕੱਲ ਜਾਊਂਗਾ ਚਮਕੌਰ ਸੇ ਉਜੜ ਕਰ। ਕਹਿੰਦੇ ਮੈਂ ਤੇਰਾ ਹੂੰ, ਮੇਰੇ ਬੱਚੇ ਵੀ ਤੇਰੇ ਹੈਂ ਮੌਲਾ, ਹੈਂ ਤੇਰੇ, ਥੇ ਤੇਰੇ, रहेंगे तेरे दाता। जिस हाल में रखें वही हाल अच्छा है, जुज शुक्र के आने का जुबां पे नहीं शिकवा। ਕਿਰਪਾ ਕਰੀਏ ਇਸ ਜ਼ਬਾਨ ਦੇ ਵਿੱਚੋਂ ਸ਼ੁਕਰ ਹੀ ਨਿਕਲੇ, ਕਿਤੇ ਉਲਾਂਭਾ ਕਿਤੇ ਸ਼ਿਕਵਾ ਨਾ ਆਏ।
ਉੱਥੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਆਪਣੇ ਸਿੰਘਾਂ ਦੇ ਜਦੋਂ ਕੋਲ ਜਾਂਦੇ ਨੇ ਤੇ ਸਿੰਘਾਂ ਨੂੰ ਵੇਖ ਵੇਖ ਕੇ ਸਤਿਗੁਰੂ ਜੀ ਇਕੱਲੇ ਇਕੱਲੇ ਸਿੰਘ ਤੋਂ ਬਲਿਹਾਰ ਜਾਂਦੇ ਨੇ। ਉਹਨਾਂ ਸਿੰਘਾਂ ਦੇ ਕੋਲ ਸਤਿਗੁਰੂ ਜੀ ਕਹਿੰਦੇ ਨੇ, ਜਿਨ ਸਿੰਘੋਂ ਨੇ ਕੱਲ ਮੌਤ ਕੇ ਸ਼ਾਇ ਥਾ ਉਤਰਨਾ, ਕੱਲ ਸੁਬਹ ਜਿਨ ਸਿੰਘੋਂ ਨੇ ਥਾ ਜੰਗ ਮੇਂ ਮਰਨਾ, ਬਾਲੀ ਸੇ ਸ਼ਹੀਦੋਂ ਸੇ ਜਬ ਕੇ ਹੁਆ ਗੁਜ਼ਰਨਾ, ਕਹਿੰਦੇ ਮੁਸ਼ਕਲ ਸੇ ਹੁਆ ਇਸ ਜਹਾਂ ਸੇ ਕਦਮ ਆਗੇ ਕੋ ਧਰਨਾ। ਟਹਿਲਦੇ ਸਨ ਨਾ ਜੀ, ਸਿੰਘਾਂ ਦੇ ਕੋਲੋਂ ਕਦਮ ਅੱਗੇ ਰੱਖਣਾ ਹੁਣ ਮੁਸ਼ਕਲ ਹੋ ਗਿਆ ਕਿ ਮੇਰੇ ਪਿਆਰੇ ਸਿੰਘ ਇਸ ਹਾਲਤ ਵਿੱਚ ਪਏ ਨੇ ਕਿ ਜਿਨ੍ਹਾਂ ਨੇ ਕਿਰਪਾਨਾਂ ਚਲਾ ਚਲਾ ਕੇ ਹੱਥਾਂ ਦੇ ਵਿੱਚ ਖੂਨ ਹੈ, ਛਾਲੇ ਪਏ ਨੇ, ਜ਼ਖਮ ਹੋਏ ਨੇ, ਪੈਰਾਂ ਦੇ ਵਿੱਚ ਜ਼ਖਮ ਨੇ, ਕਈਆਂ ਦੇ ਸੱਟਾਂ ਲੱਗੀਆਂ ਨੇ, ਸਿਰਾਂ ਦੇ ਵਿੱਚ ਜ਼ਖਮ ਨੇ। ਸਤਿਗੁਰੂ ਜੀ ਉੱਥੇ ਕਹਿੰਦੇ ਜਦੋਂ ਸਿੰਘਾਂ ਨੂੰ ਦੇਖਦੇ ਨੇ ਤੇ ਉਹਨਾਂ ਦੇ ਮੂੰਹ ਨੂੰ ਚੁੰਮਦੇ ਨੇ, ਉਹਨਾਂ ਦੇ ਮੱਥੇ ਨੂੰ ਚੁੰਮਦੇ ਨੇ, ਉਹਨਾਂ ਦੀਆਂ ਦਸਤਾਰਾਂ ਠੀਕ ਕਰਦੇ ਨੇ। ਕਹਿੰਦੇ ਚੂਮਾ ਕਭੀ ਹਲਕੂਮ ਦਾਹਨ ਕਭੀ ਚੂਮਨੇ ਬੈਠੇ, ਜਬ ਗੁਰੂ ਜੀ ਪੈਂਤੀ ਆਏ ਤੋ ਸਿੰਘੋਂ ਕੇ ਚਰਨ ਚੂਮਨੇ ਬੈਠੇ। ਪੈਂਦਾ ਵਾਲੇ ਆਏ ਤੇ ਸਤਿਗੁਰੂ ਜੀ ਨੇ ਪੈਰ ਵੀ ਚੁੰਮੇ ਸਿੰਘਾਂ ਦੇ। ਉੱਥੇ ਸਤਿਗੁਰੂ ਜੀ ਕਹਿੰਦੇ ਜਦੋਂ ਸਿੰਘਾਂ ਨੂੰ ਇੰਨਾ ਪਿਆਰ ਕਰਦੇ ਹੋਇਆਂ ਕਦੇ ਬੱਚਿਆਂ ਦੇ ਵੱਲੇ, ਆਪਣੇ ਸਾਹਿਬਜ਼ਾਦਿਆਂ ਦੇ ਵੱਲੇ ਝਾਤ ਮਾਰਦੇ ਨੇ ਕਿ ਜਿਹੜੇ ਉੱਤੇ ਪਏ ਹੋਣ ਉਹਨਾਂ ਦੇ ਕੋਲ ਜਾਂਦੇ ਨੇ। ਅੰਮ੍ਰਿਤ ਵੇਲਾ ਹੋਇਆ, ਸਤਿਗੁਰੂ ਜੀ ਉੱਥੇ ਜਾ ਕੇ ਕਹਿੰਦੇ ਨੇ, ਸੋਏ ਹੋਏ ਬੱਚੋਂ ਕੇ ਸਿਰ ਕੋ ਕਹਾ ਪਕੜ ਕਰ, ਕਹਿੰਦੇ ਚੱਲ ਦੋਗੇ ਅਬ ਅੱਬਾ ਕੋ ਮੁਸੀਬਤ ਮੇਂ ਜਕੜ ਕਰ। ਕਿ ਪੁੱਤਰ ਅੱਜ ਬਾਈ ਦਸੰਬਰ, ਅੱਜ ਅੱਠ ਪੋਹ ਹੈ, ਅੱਜ ਸ਼ਾਮ ਨੂੰ ਸੂਰਜ ਢਲਣਾ ਹੈ, ਤੇ ਪਰ ਮੇਰੇ ਇਹ ਦੋ ਸੂਰਜ ਐਸੇ ਚਮਕਣਗੇ ਕਿ ਰਹਿੰਦੀ ਦੁਨੀਆ ਤੱਕ ਇਹਨਾਂ ਨੂੰ ਕੋਈ ਨਹੀਂ ਢਲ ਸਕੇਗਾ। ਸੂਰਜ ਢਲਣਾ ਹੈ, ਸਰੀਰ ਇੱਥੇ ਨਹੀਂ ਰਹਿਣੇ, ਪਰ ਮੇਰੇ ਇਹ ਤਾਰੇ ਸਦਾ ਲਈ ਜਿਹੜੇ ਜਗਮਗਾ ਜਾਣਗੇ। ਕਿ ਪਿਤਾ ਆਪਣੇ ਪੁੱਤਰ, ਪੁੱਤਰੋ ਆਪਣੇ ਪਿਤਾ ਨੂੰ ਮੁਸੀਬਤ ਵਿੱਚ ਛੱਡ ਕੇ ਜਾਓਗੇ, ਕਿਤੇ ਫਿਰ ਸੁਪਨੇ ਦੇ ਵਿੱਚ ਆ ਕੇ ਮਿਲੋਗੇ ਵੀ। ਔਰ ਦੇਖੋ ਫਿਰ ਬੇਨਤੀ ਕਰਦੇ, ਇੱਕ ਪਿਤਾ ਆਪਣੇ ਜਵਾਨ ਪੁੱਤਰਾਂ ਦੇ ਕੋਲ ਜਾ ਕੇ ਗੱਲ ਕਹਿੰਦਾ ਹੋਵੇ ਕਿ ਕੱਲਾ ਤੁਸੀਂ ਚਲੇ ਜਾਣੋਗੇ, ਥੀ ਜ਼ਿੰਦਗੀ ਲਿਖੀ ਕਿਸਮਤ ਮੇਂ ਉਜੜ ਕਰ, ਅਬ ਮਿਲਨੇ ਕਾ ਵਾਦਾ ਤੋ ਕੀਓ ਜਾਓ ਵਿਛੜ ਕਰ। ਅੱਜ ਵਿਛੜ ਜਾਣਾ, ਘੱਟੋ ਘੱਟ ਵਾਅਦਾ ਕਰੋ ਕਿ ਤੇ ਸੁਪਨੇ ਵਿੱਚ ਆ ਕੇ ਮਿਲੋਗੇ। ਹੁਣ ਇੱਥੇ ਸਤਿਗੁਰੂ ਜੀ ਨੇ ਰਾਤ ਸਿੰਘਾਂ ਦੇ ਨਾਲ ਪਿਆਰ ਕੀਤਾ, ਆਪਣੇ ਸਾਹਿਬਜ਼ਾਦਿਆਂ ਨੂੰ ਬਾਰ-ਬਾਰ ਜਾ ਕੇ ਕਿਹਾ, ਰੱਬ ਦਾ ਸ਼ੁਕਰ ਕੀਤਾ ਕਿ ਥੇ ਚਾਰ ਹੋ ਅਬ ਦੋ ਹੀ। ਰੱਬ ਨੇ ਚਾਰ ਦਿੱਤੇ ਸਨ, ਹੁਣ ਦੋ ਹੀ ਨੇ, ਕਿ ਦੋਵਾਂ ਦਾ ਪਤਾ ਨਹੀਂ ਉਸ ਪਾਣੀ ਦੇ ਵਿੱਚ ਡੁੱਬੇ ਨੇ, ਪਾਰ ਹੋਏ ਨੇ, ਕਿਹੜੇ ਪਾਸੇ ਨੇ ਗਏ, ਕਿਉਂਕਿ ਪਤਾ ਕੋਈ ਨਹੀਂ। ਕਹਿੰਦੇ ਥੇ ਚਾਰ ਹੋ ਅਬ ਦੋ ਹੀ, ਪਰ ਕਹਿੰਦੇ ਸ਼ਾਇਦ ਇਹ ਵੀ ਨਾ ਹੋਣਗੇ ਤਾਂ ਸ਼ੁਕਰ ਕਰਾਂਗੇ। ਉਲਾਂਭਾ ਫਿਰ ਵੀ ਨਹੀਂ, ਹਮ ਸ਼ੁਕਰ ਕਰਾਂਗੇ ਅਗਰ ਇਹ ਵੀ ਨਾ ਹੋਣਗੇ।
ਹੁਣ ਸਤਿਗੁਰੂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਇਸ ਚਮਕੌਰ ਦੀ ਗੜ੍ਹੀ ਦੇ ਵਿੱਚ ਸੱਤ ਪੋਹ ਦੀ ਰਾਤ ਬਤੀਤ ਕਰਦੇ ਨੇ ਜੀ। ਅੱਠ ਪੋਹ ਨੂੰ ਅੱਜ ਬਾਈ ਦਸੰਬਰ ਦਿਨ ਚੜ੍ਹਨਾ, ਜਦੋਂ ਸੂਰਜ ਚੜ੍ਹਨਾ ਹੈ ਤੇ ਦੁਨੀਆ ਦਾ ਅਦੁੱਤੀ ਜੰਗ ਹੋਣਾ ਜੀ। ਹੁਣ ਦੇਖੋ ਅਦੁੱਤੀ ਸ਼ਬਦ ਕਿਉਂ ਵਰਤਿਆ ਗਿਆ? ਇੱਕ ਪਾਸੇ ਸਤਿਗੁਰੂ ਜੀ ਦੇ ਚਾਲੀ ਸਿੰਘ ਜਿਹੜੇ ਕਈ ਦਿਨਾਂ ਦੇ ਭੁੱਖੇ ਨੇ ਤੇ ਇੱਕ ਰਾਤ ਜਿਹੜਾ ਪ੍ਰਸ਼ਾਦਾ ਮਿਲਿਆ ਹੋਏਗਾ। ਦੇਖੋ ਘਰ ਭਾਵੇਂ ਭਾਈ ਬੁੱਧੀ ਚੰਦ ਰਾਵਤ ਭਾਵੇਂ ਵੱਡਾ ਜ਼ਿਮੀਂਦਾਰ ਸੀ ਉਸ ਵੇਲੇ ਜੀ, ਪਰ ਇੱਕਦਮ ਇੰਨੇ ਲੰਗਰ ਦਾ ਪ੍ਰਬੰਧ ਵੀ ਕਿੱਥੇ ਹੁੰਦਾ ਹੈ। ਜਿਵੇਂ ਦਾ ਰੁੱਖਾ ਸੁੱਖਾ ਮਿਲਿਆ ਅੱਜ ਛਕਿਆ, ਸੁੱਤੇ ਹੋਏ ਨੇ। ਔਰ ਦੇਖੋ ਇੱਕ ਬੇਨਤੀ ਹੋਰ ਕਰਾਂ ਕਿ ਗੁਰੂ ਸਾਹਿਬ ਜੀ ਨੇ ਇਹ ਚਮਕੌਰ ਦੀ ਗੜ੍ਹੀ ਹੀ ਕਿਉਂ ਚੁਣੀ? ਇਸ ਚਮਕੌਰ ਦੀ ਗੜ੍ਹੀ ਨੂੰ ਕੱਚੀ ਗੜ੍ਹੀ ਕਿਉਂ ਕਿਹਾ ਜਾਂਦਾ ਜੀ? ਤੇ ਜੇ ਗੜ੍ਹੀ ਕੱਚੀ ਸੀ ਤੇ ਗੁਰੂ ਸਾਹਿਬ ਨੂੰ ਪਤਾ ਨਹੀਂ ਸੀ ਕਿ ਕੱਚੀ ਗੜ੍ਹੀ ਦੇ ਵਿੱਚ ਕਿੰਨਾ ਕੁਝ ਸਮਾਂ ਅਸੀਂ ਗੁਜ਼ਾਰ ਸਕਾਂਗੇ। ਹੁਣ ਦੇਖੋ ਇਹ ਕੁਝ ਸਵਾਲ ਨੇ, ਇਹਨਾਂ ਸਾਰੇ ਸਵਾਲਾਂ ਦਾ ਜਵਾਬ ਇਤਿਹਾਸ ਦੇ ਵਿੱਚ ਹੈ, ਪਰ ਸ਼ਾਇਦ ਅਸੀਂ katha ਕਰਨ ਵਾਲਿਆਂ ਨੇ ਜਾਂ ਇਤਿਹਾਸ ਚੰਗੀ ਤਰ੍ਹਾਂ ਨਾ ਵਾਚਣ ਕਰਕੇ ਇਹ ਚੰਗੀ ਤਰ੍ਹਾਂ ਗੱਲ ਸਮਝਾ ਹੀ ਨਹੀਂ ਸਕੇ ਕਿ ਕੱਚੀ ਗੜ੍ਹੀ ਕਿਉਂ ਕਿਹਾ ਉਹਨੂੰ। ਚੇਤੇ ਰੱਖਿਓ, ਅਸਲ ਇਹ ਕੱਚੀ ਗੜ੍ਹੀ ਨਹੀਂ, ਅਸਲ ਗੜ੍ਹੀ ਜੇ ਕਿਤੇ ਤੁਸੀਂ ਤਸਵੀਰਾਂ 'ਚ ਵੀ ਦੇਖੋ ਨਾ, ਤੇ ਗੜ੍ਹੀ ਜਿਹੜੀ ਉਹਦੇ ਜਦੋਂ ਇਤਿਹਾਸ ਪੜ੍ਹੀਏ ਪਤਾ ਲੱਗਦਾ ਉਹਦੀ ਦੀਵਾਰ ਜਿਹੜੀ ਹੈ ਨਾ, ਬਾਹਰ ਦੀ ਦੀਵਾਰ। ਪਹਿਲੀ ਗੱਲ ਗੜ੍ਹੀ ਕਹਿੰਦੇ ਕਿਹਨੂੰ ਨੇ ਜੀ? ਗੜ੍ਹ ਕਹਿੰਦੇ ਨੇ ਕਿਲ੍ਹੇ ਨੂੰ, ਤੇ ਗੜ੍ਹੀ ਸ਼ਬਦ ਤਾਂ ਵਰਤਿਆ ਗਿਆ ਸੀ, ਪੂਰਾ ਕਿਲ੍ਹਾ ਨਹੀਂ ਸੀ, ਹਵੇਲੀ ਸੀ ਜੀ। ਬੁੱਧੀ ਚੰਦ ਰਾਵਤ ਭਾਈ ਗਰੀਬੂ ਸਤਿਗੁਰੂ ਜੀ ਨੂੰ ਬਾਹਰ ਬਾਗ ਦੇ ਵਿੱਚ ਮਿਲੇ ਸਨ ਨਾ ਚਮਕੌਰ ਸਾਹਿਬ, ਬੇਨਤੀ ਕੀਤੀ ਸੀ ਸਤਿਗੁਰੂ ਜੀ ਸਾਡਾ ਘਰ ਜਿਹੜਾ ਉਹ ਵਿਚਕਾਰ ਨਗਰ ਦੇ, ਤੁਸੀਂ ਕਿਰਪਾ ਕਰੋ ਸਾਡੇ ਘਰ ਚੱਲੋ। ਗੁਰੂ ਸਾਹਿਬ ਨੇ ਘਰ ਨਹੀਂ ਚੁਣਿਆ ਜੀ। ਹਵੇਲੀ ਸ਼ਬਦ ਆਪ ਜੀ ਜਾਣਦੇ ਹੋ, ਘਰ ਹੋਰ ਹੁੰਦਾ ਤੇ ਹਵੇਲੀ ਹੋਰ ਹੁੰਦੀ ਹੈ ਜੀ। ਘਰ ਪਿੰਡ ਦੇ ਵਿੱਚ ਹੈ, ਹਵੇਲੀ ਪਿੰਡ ਤੋਂ ਬਾਹਰ-ਬਾਹਰ ਹੈ। ਔਰ ਇਹ ਸਤਿਗੁਰੂ ਜੀ ਨੇ ਜਿਹੜੀ ਚੁਣੀ, ਇਸ ਹਵੇਲੀ ਦੀਆਂ ਕੰਧਾਂ ਇਤਿਹਾਸ ਕਹਿੰਦਾ ਕਿ ਪੰਜ ਪੰਜ ਫੁੱਟ ਚੌੜੀਆਂ ਸਨ ਜੀ। ਜਿਹੜੀ ਹਵੇਲੀ ਦੀ ਕੰਧ ਪੰਜ ਫੁੱਟ ਚੌੜੀ ਹੋਵੇ, ਭਾਵੇਂ ਕੱਚੀ ਵੀ ਹੋਵੇ, ਉਹ ਕੱਚੀ ਕਿੱਥੋਂ ਰਹਿ ਜਾਂਦੀ ਜੀ? ਔਰ ਉਹ ਵੀ ਪੱਥਰ ਦੀਆਂ ਬਣੀਆਂ ਹੋਈਆਂ। ਉਹ ਹਵੇਲੀ ਦੀ ਜੇ ਦੇਖੋ, ਜੇ ਪੁਰਾਣੀ ਤਸਵੀਰ ਮਿਲਦੀ ਹੈ ਨਾ, ਸਾਹਮਣੇ ਗੇਟ ਹੈ। ਇਹ ਦਸ ਲੱਖ ਦਾ ਮੁਲਖਈਆ ਜਿਹੜਾ ਚੜ੍ਹ ਕੇ ਆਇਆ, ਇਸ ਗੇਟ ਨੂੰ ਤੋੜਨ ਵਾਸਤੇ ਉਹਨਾਂ ਅੱਧੇ ਤੋਂ ਜ਼ਿਆਦਾ ਦਿਨ ਤੇ ਇੱਥੋਂ ਤੱਕ ਪਹੁੰਚਦੇ ਲਾ ਦਿੱਤਾ ਸੀ ਕਿ ਪਹੁੰਚੀ ਕਿਵੇਂ। ਫਿਰ ਪੂਰਾ ਤਾਣ ਲਾ ਲਿਆ ਸੀ, ਗੇਟ ਨਹੀਂ ਸੀ ਟੁੱਟਾ ਜੀ।
ਕਿਉਂਕਿ ਜੇ ਹਵੇਲੀ ਕੱਚੀ ਹੁੰਦੀ ਤਾਂ ਗੇਟ 'ਤੇ ਮਾਰਨਾ ਸੀ ਤਾਂ ਕਦੇ ਟੁੱਟ ਜਾਣਾ ਸੀ। ਅਸਲ ਵਿੱਚ ਕੱਚੀ ਗੜ੍ਹੀ ਇਹਨੂੰ ਕਿਉਂ ਕਿਹਾ ਗਿਆ? ਗੜ੍ਹ ਕਹਿੰਦੇ ਨੇ ਕਿਲ੍ਹਾ ਨੂੰ ਤੇ ਗੜ੍ਹੀ ਕਹਿੰਦੇ ਨੇ ਕਿਲ੍ਹੇ ਵਰਗੀ ਹਵੇਲੀ ਸੀ, ਛੋਟੀ ਸੀ, ਗੜ੍ਹੀ ਸ਼ਬਦ ਵਰਤ ਲਿਆ। ਕੱਚੀ ਇਸ ਕਰਕੇ ਕਿਹਾ ਗਿਆ ਕਿ ਜਦੋਂ ਬਾਅਦ ਵਿੱਚ ਜਿਹੜੇ ਉਹਦੇ ਨਾਲ ਦੇ ਮਿਲਦੇ ਸਨ, ਭਾਈ ਬੁੱਧੀ ਚੰਦ ਰਾਵਤ ਨੂੰ, ਗਰੀਬੂ ਨੂੰ, ਇਹ ਵੱਡੇ ਜ਼ਿਮੀਂਦਾਰ ਸਨ ਨਾ ਜੀ, ਤੇ ਵੱਡੇ ਲੋਕੀ ਫਿਰ ਇੰਨੇ ਮਜ਼ਬੂਤ ਉਹ ਹਵੇਲੀਆਂ ਬਣਾਉਂਦੇ ਸਨ ਕਿ ਤੂੰ ਕਹਿਣਾ ਸਾ ਸਾਡੀ ਹਵੇਲੀ ਮਜ਼ਬੂਤ ਹੀ ਬੜੀ ਹੈ, ਪਰ ਇਹ ਤੇ ਕੱਚੀ ਨਿਕਲੀ। ਜਿਵੇਂ ਤਾਨੇ ਨਹੀਂ ਦਿੰਦੇ ਲੋਕ, ਇਹ ਤੇ ਕੱਚੀ ਨਿਕਲੀ। ਗੁਰੂ ਸਾਹਿਬ ਨੂੰ, ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਨੂੰ ਇਹ ਦੋ ਰਾਤਾਂ ਵੀ ਨਹੀਂ ਰੱਖ ਸਕੀ, ਇੱਕੋ ਹੀ ਰਾਤ ਰਹੇ ਸਨ ਜੀ, ਦੂਜੀ ਸ਼ਾਮ ਨੂੰ ਤੇ ਸ਼ਹੀਦ ਹੋ ਗਏ ਸਨ। ਇਹ ਦੋ ਰਾਤਾਂ ਵੀ ਨਹੀਂ ਰੱਖ ਸਕੀ। ਇੱਥੋਂ ਹੌਲੀ ਹੌਲੀ ਨਾਂ ਹੀ ਕੱਚੀ ਗੜ੍ਹੀ ਪੈ ਗਿਆ ਜੀ। ਪਹਿਲੀ ਬੇਨਤੀ ਇਹ ਕਿ ਗੜ੍ਹੀ ਕੱਚੀ ਨਹੀਂ ਸੀ, ਬੜੀ ਮਜ਼ਬੂਤ ਸੀ। ਤੇ ਦੂਜੀ ਬੇਨਤੀ ਹੈ ਕਿ ਗੜ੍ਹੀ ਇਹ ਜਿਹੜੀ ਸੀ ਚੁਣੀ ਕਿਉਂ ਗਈ? ਦੇਖੋ, ਅੱਜ ਵੀ ਤੁਸੀਂ ਜਾਵੋ ਤੇ ਜ਼ਮੀਨ ਤੋਂ ਇਹ ਸੱਠ ਸੱਤਰ ਫੁੱਟ ਉਦੋਂ, ਕਿਉਂਕਿ ਹੁਣ ਤੇ ਖੁਰ ਕੇ ਪਹਾੜੀ ਵੀ ਨੀਵੀਂ ਹੋ ਗਈ, ਉਸ ਵੇਲੇ ਜ਼ਮੀਨ ਤੋਂ ਸੱਠ ਸੱਤਰ ਫੁੱਟ ਉੱਚੀ ਸੀ ਇਹ ਪਹਾੜੀ ਜੀ। ਸਿਰਫ ਇੱਕੋ ਹੀ ਪਹਾੜੀ ਜਿੱਥੇ ਹਵੇਲੀ ਹੈ। ਸੱਠ ਸੱਤਰ ਫੁੱਟ ਤੇ ਸਿੱਧਾ ਜੇ ਚੜ੍ਹੀਏ ਤੇ ਤਾਂ ਉੱਚੀ ਹੈ, ਪਰ ਹੁਣ ਪਹਾੜੀ ਦੇ ਉੱਤੇ ਚੜ੍ਹਨਾ ਹੋਵੇ ਸੱਠ ਸੱਤਰ ਫੁੱਟ ਕੋਈ ਸਿੱਧਾ ਥੋੜ੍ਹੀ ਚੜ੍ਹਦਾ ਜੀ। ਉਹਨੂੰ ਰੈਂਪ ਬਣਿਆ ਹੁੰਦਾ ਨਾ, ਰਾਹ ਬਣਿਆ ਹੁੰਦਾ, ਘੁੰਮ ਕੇ ਜਾਣਾ ਹੁੰਦਾ। ਤੇ ਇਸ ਤਰ੍ਹਾਂ ਜਦੋਂ ਘੁੰਮ ਕੇ ਉੱਤੇ ਜਾਣਾ ਸੀ, ਜਿਹੜੀ ਦਸ ਲੱਖ ਦੀ ਮੁਗਲ ਫੌਜ ਸੀ, ਉਹਨਾਂ ਵਾਸਤੇ ਕਹਿ ਲਈਏ ਕਿ ਚਾਰ ਪੰਜ ਸੌ ਗਜ ਬਣਦਾ ਸੀ ਜੀ, ਅੱਧਾ ਕਿਲੋਮੀਟਰ ਦੇ ਕਰੀਬ। ਔਰ ਇੱਕ ਬੇਨਤੀ ਹੋਰ, ਇਸ ਚਮਕੌਰ ਦੀ ਗੜ੍ਹੀ ਦੇ ਵਿੱਚ ਤੋਪਾਂ ਦੀ ਵਰਤੋਂ ਨਹੀਂ ਹੋਈ, ਕਿਉਂਕਿ ਤੋਪਾਂ ਅੱਜ ਦਾ ਸਮਾਂ ਨਹੀਂ ਸੀ ਕਿ ਗੱਡੀਆਂ ਭਜਾਈਆਂ ਤੇ ਪਹੁੰਚ ਗਏ, ਤੋਪਾਂ ਤੇ ਗੱਡਿਆਂ ਦੇ ਵਿੱਚ ਲੱਦ ਲੱਦ ਕੇ ਲਿਜਾਣੀਆਂ ਪੈਂਦੀਆਂ ਸਨ। ਅਨੰਦਪੁਰ ਸਾਹਿਬ ਤੋਪਾਂ ਚੱਲੀਆਂ ਕਿਉਂਕਿ ਉੱਥੇ ਲੰਬਾ ਤੇ ਪੱਕਾ ਘੇਰਾ ਸੀ। ਇਹ ਤੇ ਪਿੱਛਾ ਕਰਦੇ ਕਰਦੇ ਭੱਜ ਕੇ ਦੌੜ ਕੇ ਆਏ, ਉਸੇ ਰਾਤ ਘੇਰਾ ਪਾ ਲਿਆ। ਹੁਣ ਇਹਨਾਂ ਨੇ ਜਿਹੜੀਆਂ ਬੰਦੂਕਾਂ ਚਲਾਉਣੀਆਂ, ਬੰਦੂਕਾਂ ਦੀ ਇੰਨੀ ਰੇਂਜ ਨਹੀਂ ਸੀ ਹੁੰਦੀ ਜੀ। ਤੋੜੇ ਵਾਲੀਆਂ ਬੰਦੂਕਾਂ, ਉਹਦੇ 'ਚ ਮਸਾਲਾ ਭਰਨਾ, ਬਰੂਦ ਭਰਨਾ, ਤੇ ਉਹਦੀ ਰੇਂਜ ਸਿਰਫ ਹੁੰਦੀ ਸੀ ਸੌ ਤੇ ਜਾਂ ਦੋ ਢਾਈ ਸੌ ਮੀਟਰ, ਪਰ ਪਹਾੜੀ ਜਿਹੜੀ ਸੀ ਉਹ ਬਣਦੀ ਸੀ ਚਾਰ ਪੰਜ ਸੌ ਮੀਟਰ। ਉੱਤੋਂ ਗੁਰੂ ਕੇ ਸਿੰਘਾਂ ਨੇ ਜੇ ਪੱਥਰ ਵੀ ਛੋਟਾ ਜਿਹਾ ਐਡਾ ਕੋਈ ਪੱਥਰ ਵੀ ਸੁੱਟਣਾ ਨਾ, ਤੇ ਥੱਲੇ ਜਿਹਦੇ ਵੱਜਦਾ ਸੀ ਉਹ ਜਿਉਂਦਾ ਹੀ ਨਹੀਂ ਸੀ ਬਚਦਾ ਜੀ। ਪੱਥਰ ਵੀ ਉਹਨਾਂ ਨੂੰ ਗੋਲੇ ਵਾਂਗੂ ਵੱਜਦਾ ਸੀ ਆ ਕੇ, ਤੀਰ ਸਿੱਧੇ ਵੱਜਦੇ ਸਨ। ਅੱਧਾ ਦਿਨ ਉਹਨਾਂ ਨੂੰ ਉੱਤੋਂ ਤੱਕ ਜਾਂਦਿਆਂ ਕਿਉਂ ਲੱਗ ਗਏ ਜੀ? ਕਿਉਂਕਿ ਰਸਤਾ ਓਨਾ ਹੀ ਸੀ। ਰਸਤੇ ਦੇ ਵਿੱਚ ਹੁਣ ਬੰਦੇ ਜਿਹੜੇ ਇਕੱਠੇ ਆਉਣਗੇ, ਕਿੰਨੇ ਕੁ ਸਾਹਮਣੇ ਇੱਕ ਲਾਈਨ 'ਚ ਵੀਹ ਆ ਜਾਣਗੇ, ਪੰਦਰਾਂ ਵੀਹ ਤੋਂ ਵੱਧ ਬੰਦੇ ਲਾਈਨ 'ਚ ਨਹੀਂ ਸਨ ਆਉਂਦੇ। ਔਰ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਬਿਉਂਤ ਐਸੀ ਬਣਾਈ, ਅੱਠ ਅੱਠ ਸਿੰਘ ਜਿਹੜੇ ਚਾਰਾਂ ਬਾਹੀਆਂ ਤੇ ਲਾ ਦਿੱਤੇ ਸਨ ਜੀ, ਚਾਰਾਂ ਕੋਣਿਆਂ ਤੇ। ਤੇ ਬਾਹੀ ਸ਼ਬਦ ਆਪ ਜੀ ਸਮਝਦੇ ਹੋ, ਕਿਉਂਕਿ ਕਿਲ੍ਹੇ ਵਾਂਗੂ ਬਣੀ ਹੋਈ ਸੀ ਉਹ ਬਾਹੀ, ਇੱਕ ਬਾਰੀ ਹੁੰਦੀ ਸੀ ਜੀ, ਜਿੱਥੋਂ ਗੋਲੀਆਂ ਤੇ ਤੀਰ ਚਲਾਉਣ ਲਈ ਥੋੜ੍ਹਾ ਜਿਹਾ ਰਸਤਾ ਹੁੰਦਾ ਸੀ। ਚਾਰ ਚੁਫੇਰੇ ਜਿਹੜੇ ਪਾਸੋਂ ਵੀ ਆਉਣ, ਉਹਨਾਂ ਨੂੰ ਤੀਰਾਂ ਦੇ ਨਾਲ ਮਾਰ ਮਾਰ ਕੇ ਅੱਗੇ ਤੱਕ ਆਉਣ ਹੀ ਨਹੀਂ ਦਿੱਤਾ ਜੀ, ਘੇਰ ਕੇ ਰੱਖਿਆ। ਅੱਧਾ ਦਿਨ ਤੇ ਲੱਗ ਗਿਆ ਉਹਨਾਂ ਨੂੰ। ਅੱਧੇ ਦਿਨ ਤੋਂ ਬਾਅਦ ਜਦੋਂ ਹੁਣ ਉਹ ਇਸ ਗੜ੍ਹੀ ਦੇ ਦਰਵਾਜ਼ੇ 'ਤੇ ਜਾਂਦੇ ਨੇ ਸਾਹਮਣੇ, ਤੋੜਨ ਦੇ ਯਤਨ ਕੀਤਾ, ਪਰ ਦਰਵਾਜ਼ਾ ਮਜ਼ਬੂਤ ਇੰਨਾ ਸੀ, ਟੁੱਟੇ ਕਿੱਥੇ। ਇਹ ਕੁਝ ਬੰਦੇ ਪਹੁੰਚ ਗਏ ਗੜ੍ਹੀ ਦੇ ਨਾਲ, ਜਿਹੜੀਆਂ ਦਰਵਾ ਦਰਵਾਰਾਂ ਦਰਵਾਜ਼ੇ ਦੀਵਾਰਾਂ ਨੇ, ਉਹਨਾਂ ਦੇ ਨਾਲ ਲੁੱਕ ਗਏ ਜੀ। ਹੁਣ ਗੜ੍ਹੀ ਦੇ ਅੰਦਰੋਂ ਲੜਨਾ ਔਖਾ ਹੋ ਗਿਆ ਕਿ ਦੀਵਾਰਾਂ ਦੇ ਨਾਲ ਬੈਠੇ ਨੇ, ਨਾ ਤੇ ਅੰਦਰਲੇ ਸਿੰਘਾਂ ਨੂੰ ਪਤਾ ਲੱਗੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੋਵੇਂ ਸਾਹਿਬਜ਼ਾਦੇ ਉੱਤੇ ਨੇ, ਨਾ ਉੱਤੋਂ ਨਜ਼ਰ ਆਵੇ। ਅਟਾਰੀ ਸ਼ਬਦ ਦਾ ਆਪ ਜੀ ਸਮਝਦੇ ਨੇ, ਕਿਤੇ ਚੁਬਾਰਾ ਹੁੰਦਾ ਹੈ, ਚੁਬਾਰਾ ਹੁੰਦਾ ਘਰ ਬਣਿਆ ਹੋਇਆ ਉੱਤੇ, ਅਟਾਰੀ ਹੁੰਦੀ ਡਿਉਢੀ ਦੀ ਤਰ੍ਹਾਂ ਖੁੱਲ੍ਹੀ ਹੁੰਦੀ ਹੈ, ਉੱਤੇ ਛੱਤ ਪਈ ਹੁੰਦੀ ਹੈ ਜਿਵੇਂ ਪਿੱਲਰਾਂ ਦੇ ਉੱਤੇ ਪਾਈ ਹੁੰਦੀ ਜੀ। ਅਟਾਰੀ ਤੋਂ ਉੱਤੋਂ ਵੀ ਜਿਹੜੇ ਨਾਲ ਆ ਕੇ ਬੈਠ ਗਏ ਉਹ ਨਜ਼ਰ ਕੋਈ ਨਹੀਂ ਆਉਂਦੇ। ਇੱਥੇ ਪੌੜੀ ਲਾ ਕੇ ਚੜ੍ਹਨ ਦਾ ਯਤਨ ਕੀਤਾ। ਸਭ ਤੋਂ ਪਹਿਲੋਂ ਇਹਨਾਂ ਦਾ ਜਿਹੜਾ ਸੂਰਮਾ ਹੈ, ਨੌਜਵਾਨ ਸੀ ਨਾਹਰ ਖਾਂ, ਤੇ ਮਲੇਰਕੋਟਲੇ ਵਾਲੇ ਸ਼ੇਰ ਮੁਹੰਮਦ ਦਾ ਭਰਾ ਹੈ ਜੀ, ਜਿਹਨੇ ਹਾਂ ਦਾ ਨਾਅਰਾ ਮਾਰੇ ਸੀ, ਅੱਗੇ ਜਾ ਕੇ ਉਹਦਾ ਜ਼ਿਕਰ ਆਏਗਾ। ਇਹਨੇ ਸਾਰਿਆਂ ਤੋਂ ਪਹਿਲੋਂ ਹੱਥ ਮਾਰਿਆ ਛਾਤੀ ਤੇ, ਜੇ ਦਰਵਾਜ਼ਾ ਨਹੀਂ ਟੁੱਟਦਾ ਤੇ ਪੌੜੀਆਂ ਲਾ ਕੇ ਉੱਤੇ ਚੜ੍ਹ ਜਾਓ, ਕਿ ਅੰਦਰ ਚਾਲੀ ਹੈ ਨਾ ਗਿਣਤੀ, ਚਾਲੀ ਨਹੀਂ ਤੇ ਪੰਤਾਲੀ ਹੋਣਗੇ। ਵੈਸੇ ਇਤਿਹਾਸਕਾਰਾਂ ਦੇ ਤੇ ਥੋੜ੍ਹਾ ਥੋੜ੍ਹਾ ਫਰਕ ਹੈ ਕਈਆਂ ਦਾ ਜੀ, ਤਕਰੀਬਨ ਚਾਲੀ ਸ਼ਬਦ ਵਰਤ ਲਈਏ, ਕਿਉਂਕਿ ਗੁਰੂ ਸਾਹਿਬ ਜੀ ਨੇ ਜ਼ਫਰਨਾਮੇ ਦੇ ਵਿੱਚ ਚਾਲੀ ਸ਼ਬਦ ਵਰਤਿਆ। ਕੁਝ ਇਤਿਹਾਸਕਾਰ ਲਿਖਦੇ ਨੇ ਕਿ ਜਿਹੜੇ ਸ਼ਹੀਦ ਹੋਏ ਉਹ ਚਾਲੀ ਸਨ, ਕੁਝ ਇਤਿਹਾਸਕਾਰਾਂ ਨੇ ਲਿਖਿਆ ਕਿ ਚਾਲੀ ਸਨ, ਦੋ ਗੁਰੂ ਸਾਹਿਬ ਦੇ ਸਾਹਿਬਜ਼ਾਦੇ ਬਿਆਲੀ ਤੇ ਤਰਤਾਲਵੇਂ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪ। ਚਲੋ ਇੱਕ ਦੋ ਦੀ ਗਿਣਤੀ ਘੱਟ ਵੱਧ ਉੱਧਰ ਨਾ ਜਾਈਏ। ਇਹ ਕਹਿੰਦੇ ਨੇ ਕਿ ਚਾਲੀ ਨੇ, ਪੌੜੀ ਲਾ ਕੇ ਪੌੜੀਆਂ ਲਾ ਕੇ ਅੰਦਰ ਚੜ੍ਹ ਜਾਓ ਤੇ ਇਹਨਾਂ ਨੂੰ ਹੱਥੋਂ ਹੱਥੀਂ ਫੜ ਲਓ। ਹੁਣ ਉਹਦਾ ਜ਼ਿਕਰ ਜ਼ਫਰ ਜ਼ਫਰਨਾਮੇ 'ਚ ਵੀ ਮਿਲਦਾ ਜੀ। ਪਹਿਲਾਂ ਨਾਹਰ ਖਾਨ ਉੱਤੇ ਚੜ੍ਹਿਆ, ਸਤਿਗੁਰੂ ਜੀ ਅਟਾਰੀ ਦੇ ਵਿੱਚੋਂ ਵੇਖਦੇ ਨੇ, ਜਦੋਂ ਇਹਨੇ ਮਾੜੀ ਜਿਹੀ ਸਿਰੀ ਉੱਤੇ ਕੱਢੀ, ਤੀਰ ਮਾਰਿਆ, ਸਿਰ ਦੇ ਵਿੱਚੋਂ ਦੀ ਆਰ ਪਾਰ ਹੋ ਗਿਆ, ਜਿਵੇਂ ਖਰਬੂਜਾ ਟੁੱਟਦਾ ਨਾ ਜੀ। ਇਹਦਾ ਸ ਜਿਹੜਾ ਸਿਰ ਉਹ ਖਿੱਲਰ ਕੇ ਸਾਰੇ ਹੀ ਖਿੱਲਰ ਗਿਆ ਤੇ ਉੱਤੋਂ ਥਾੜ ਡਿੱਗਾ ਆ ਕੇ ਪੌੜੀ ਤੋਂ ਥੱਲੇ। ਬਾਕੀ ਦੇ ਜਿਹੜੇ ਸਨ ਕੰਧਾਂ ਦੇ ਨਾਲ ਜਾ ਕੇ ਲੁੱਕ ਗਏ ਜੀ।
ਕਿ ਸਿਰ ਹੀ ਪਾੜ ਦਿੱਤਾ, ਖਰਬੂਜੇ ਦੀ ਤਰ੍ਹਾਂ ਖਿਲਾਰ ਕੇ ਰੱਖ ਦਿੱਤਾ, ਬਾਕੀ ਹਿੰਮਤ ਕਿਹੜਾ ਕਰੇ ਜੀ। ਹੁਣ ਇੱਧਰੋਂ ਵਜੀਦਾ ਖਿਝਿਆ ਹੋਇਆ ਬਾਕੀ ਦਿਆਂ ਨੂੰ ਕਹਿੰਦਾ ਕਿ ਹੁਣ ਕੋਈ ਉੱਠੋ, ਗਣੀ ਖਾਂ ਤੂੰ ਸੂਰਬੀਰ ਹੈ, ਪੰਜ ਹਜ਼ਾਰ ਫੌਜਾਂ ਦਾ ਤੂੰ ਸੈਨਾਪਤੀ, ਤੂੰ ਚੱਲ ਅੱਗੇ। ਹੁਣ ਗਣੀ ਖਾਂ ਨਾਲੇ ਤੇ ਪੌੜੀ ਦੇ ਪੌੜੀ ਨੂੰ ਹੱਥ ਪਾਵੇ, ਨਾਲੇ ਵਜੀਦੇ ਵੇਲੇ ਵੇਖੇ ਤੇ ਨਾਲੇ ਕਹਿੰਦੇ ਜੇ ਤੁਹਾਨੂੰ ਤੁਰਦਾ ਫਿਰਦਾ ਮੈਂ ਨਹੀਂ ਚੰਗਾ ਲੱਗਦਾ ਤੇ ਮੈਂ ਵੀ ਚੜ੍ਹ ਜਾਂਦਾ ਗੱਡੀ, ਕਿਉਂਕਿ ਉੱਤੇ ਚੜ੍ਹਨ ਦਾ ਭਾਵ ਤੇ ਗੱਡੀ ਚੜ੍ਹਨਾ ਸੀ ਨਾ। ਇਹ ਨਾਰ ਖਾਣ ਤੋਂ ਬਾਅਦ ਜਦੋਂ ਗਣੀ ਖਾਂ ਉੱਤੇ ਚੜ੍ਹਿਆ ਔਰ ਗੁਰੂ ਸਾਹਿਬ ਜੀ ਨੇ ਉੱਤੋਂ ਫਿਰ ਗੁਰਜ ਮਾਰੀ ਜੀ, ਗੁਰਜ ਵਗਾ ਕੇ ਮਾਰੀ ਸਿਰ ਦੇ ਉੱਤੇ ਜਾ ਕੇ ਜਦੋਂ ਵੱਜੀ ਤੇ ਇਹਦਾ ਖਰਬੂਜੇ ਦੀ ਤਰ੍ਹਾਂ ਪੂਰੀ ਤਰ੍ਹਾਂ ਸਿਰ ਖਿਲਰ ਗਿਆ ਜੀ। ਪਹਿਲੇ ਤੇ ਤਾਂ ਮੱਥੇ ਦੇ ਵਿੱਚੋਂ ਤੀਰ ਪਾਰ ਹੋਇਆ ਸੀ, ਇਹ ਪੂਰਾ ਹੀ ਖਿਲਰ ਗਿਆ। ਇਹਨਾਂ ਦੋਵਾਂ ਨੂੰ ਵੇਖ ਕੇ ਬਾਕੀ ਕੋਈ ਹਿੰਮਤ ਨਾ ਕਰੇ ਜੀ। ਤੀਜਾ ਖਵਾਜਾ ਮਹਿਮੂਦ, ਇਤਿਹਾਸਕਾਰਾਂ ਨੇ ਨਾਂ ਖਵਾਜਾ ਮਹਿਮੂਦ ਲਿਖਿਆ, ਗੁਰੂ ਸਾਹਿਬ ਨੇ ਜ਼ਫਰਨਾਮੇ 'ਚ ਖਵਾਜਾ ਮਰਦੂਦ ਲਿਖਿਆ ਜੀ। ਜਿੱਥੇ ਔਰੰਗਜ਼ੇਬ ਨੂੰ ਲਿਖਦੇ ਨੇ ਕਿ ਔਰੰਗਜ਼ੇਬ ਇੱਕ ਇਹਦਾ ਮੁਕਾਬਲਾ, ਇੱਕ ਪਾਸੇ ਕਈ ਦਿਨਾਂ ਦੇ ਚਾਲੀ ਭੁੱਖੇ ਸਿੰਘ ਇੱਕ ਛੋਟੀ ਹਵੇਲੀ ਦੇ ਵਿੱਚ ਨੇ, ਇੱਕ ਪਾਸੇ ਤੇਰਾ ਚਾਲੀ ਲੱਖ ਦਾ ਦਸ ਲੱਖ ਦਾ ਮੁਲਖਈਆ, ਇਹ ਕੋਈ ਮੁਕਾਬਲਾ ਹੈ? ਪਰ ਕਹਿੰਦੇ ਮੈਨੂੰ ਇੱਕ ਅਫਸੋਸ ਹੈ। ਹੁਣ ਤੇ ਅਫਸੋਸ ਇਹ ਨਹੀਂ ਕਿ ਮੇਰੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਅਫਸੋਸ ਲਿਖਦੇ ਨੇ ਇਹ ਕਿ ਜਿਹੜਾ ਖਵਾਜਾ ਮਰਦੂਦ ਹੈ ਉੱਤੇ ਚੜ੍ਹਨ ਲੱਗਿਆ, ਪਰ ਇਹ ਡਰਪੋਕਾਂ ਦੀ ਤਰ੍ਹਾਂ ਜਿਹੜਾ ਸੀ ਇਹ ਥੱਲੇ ਹੋ ਗਿਆ, ਪੌੜੀ ਤੋਂ ਉੱਤੇ ਚੜ੍ਹੀ। ਅਫਸੋਸ ਇਸ ਗੱਲ ਦਾ ਕਿ ਮਾੜਾ ਜਿਹਾ ਉੱਤੇ ਹੁੰਦਾ ਤੇ ਇੱਕ ਤੀਰ ਇਹਦੇ ਵੀ ਸਿਰ ਦੇ ਵਿੱਚੋਂ ਆਰ ਪਾਰ ਮੈਂ ਕਰ ਹੀ ਦੇਣਾ ਸੀ। ਔਰੰਗਜ਼ੇਬ ਜਿੱਤ ਤੇਰੀ ਨਹੀਂ, ਜਿੱਤ ਕੇ ਮੈਂ ਨਿਕਲਿਆ ਹਾਂ। ਕਿ ਕੀ ਹੋ ਗਿਆ, ਦੋ ਨੂੰ ਕੋਹ ਕੇ ਸ਼ਹੀਦ ਕਰ ਦਿੱਤਾ, ਦੋ ਨੂੰ ਜੰਗ ਦੇ ਮੈਦਾਨ ਵਿੱਚ ਸ਼ਹੀਦ ਕਰ ਦਿੱਤਾ, ਪਰ ਜਿਹਨੂੰ ਫੜਨਾ ਚਾਹੁੰਦਾ ਸੀ ਉਹ ਤਾਂ ਫਿਰ ਨਿਕਲ ਗਿਆ। ਔਰ ਔਰੰਗਜ਼ੇਬ ਇਹ ਜ਼ਫਰਨਾਮਾ ਪੜ੍ਹ ਕੇ ਮਰ ਗਿਆ ਸੀ ਨਾ ਜੀ। ਹੁਣ ਸਤਿਗੁਰੂ ਜੀ ਨੇ ਇਸ ਕੱਚੀ ਗੜ੍ਹੀ, ਜਿਹਨੂੰ ਕੱਚੀ ਗੜ੍ਹੀ ਕਿਹਾ ਗਿਆ, ਦੇਖੋ ਇਹ ਬੇਨਤੀ ਤਾਂ ਕੀਤੀ, ਇਹ ਇਤਿਹਾਸ ਦੀਆਂ ਕੁਝ ਸੱਚਾਈਆਂ ਨੇ ਜਿਹੜੀਆਂ ਬਹੁਤੀਆਂ ਸਾਡੇ ਸਾਹਮਣੇ ਸਿੱਖਾਂ ਨੂੰ ਪਤਾ ਹੀ ਨਹੀਂ ਲੱਗੀਆਂ। ਇਹ ਗੜ੍ਹੀ ਕੱਚੀ ਨਹੀਂ ਸੀ, ਬਸ ਕੱਚੀ ਇਹਦੇ ਜਿਵੇਂ ਅੱਲ ਪੈ ਜਾਂਦੀ ਹੈ ਜੀ। ਇੱਥੇ ਸਤਿਗੁਰੂ ਜੀ ਨੇ ਕਿਰਪਾ ਕੀਤੀ। ਹੁਣ ਜਦੋਂ ਇਹ ਹੌਲੀ ਹੌਲੀ ਕਰਕੇ ਦੁਪਹਿਰ ਤੋਂ ਬਾਅਦ ਨੇੜੇ ਲੱਗਣਾ ਸ਼ੁਰੂ ਹੋ ਗਏ, ਸਭ ਤੋਂ ਪਹਿਲਾਂ ਭਾਈ ਹਿੰਮਤ ਸਿੰਘ ਸਤਿਗੁਰੂ ਦੇ ਚਰਨਾਂ ਵਿੱਚ ਆਏ ਕਿ ਸਤਿਗੁਰੂ ਜੀ ਹੁਣ ਇਹ ਦੀਵਾਰਾਂ ਦੇ ਨਾਲ ਆ ਕੇ ਲੱਗ ਗਏ ਨੇ, ਨਾ ਤੇ ਅੰਦਰੋਂ ਨਜ਼ਰ ਆਉਂਦੇ ਨੇ ਨਾ ਉੱਤੋਂ ਨਜ਼ਰ ਆਉਂਦੇ ਨੇ, ਇਹ ਤੇ ਬਾਹਰ ਨਿਕਲ ਕੇ ਇਹਨਾਂ ਨੂੰ ਸੋਧਾ ਲਾਉਣਾ ਪੈਣਾ, ਗੱਡੀ ਚਾੜ੍ਹਨਾ ਪੈਣਾ ਹੈ। ਸਤਿਗੁਰੂ ਜੀ ਕਿਰਪਾ ਕਰੋ, ਆਗਿਆ ਦਿਓ ਤੇ ਮੈਂ ਜਾਵਾਂ। ਪਹਿਲਾ ਜਥਾ ਭਾਈ ਹਿੰਮਤ ਸਿੰਘ ਪੰਜ ਸਿੰਘਾਂ ਨੂੰ, ਚਾਰ ਹੋਰ ਸਿੰਘਾਂ ਨੂੰ ਨਾਲ ਲੈ ਕੇ ਗਏ। ਸਤਿਗੁਰ ਦੇ ਚਰਨਾਂ ਵਿੱਚ ਜਦੋਂ ਆ ਕੇ ਕਹਿੰਦੇ ਨੇ, ਔਰ ਗੁਰੂ ਸਾਹਿਬ ਜੀ ਕਹਿੰਦੇ ਭਾਈ ਹਿੰਮਤ ਸਿੰਘ ਤੇਰੇ ਤੇ ਕੋਈ ਸ਼ੱਕ ਨਹੀਂ, ਕਿਉਂਕਿ ਤੂੰ ਸੋਲਾਂ ਸੌ ਨੜਿਨਵੇਂ ਦੇ ਵਿੱਚ ਆ ਕੇ ਗੁਰੂ ਦੇ ਚਰਨਾਂ ਵਿੱਚ ਸੀਸ ਭੇਟਾ ਕੀਤਾ ਸੀ। ਪੰਜਾਂ ਪਿਆਰਿਆਂ 'ਚ ਹੈ ਨਾ ਜੀ, ਤੂੰ ਤੇ ਉਦੋਂ ਹੀ ਕਹਿ ਦਿੱਤਾ ਸੀ ਕਿ ਤਨ ਮਨ ਕਾਟ ਕਾਟ ਸਭ ਅਰਪੂ ਵਿੱਚ ਅਗਨੀ ਆਪ ਜਲਾਈ। ਥਾਪੜਾ ਦੇ ਕੇ ਭੇਜਿਆ। ਇਹਨਾਂ ਪੰਜਾਂ ਨੇ ਜਿਹੜੇ ਕੰਧਾਂ ਦੇ ਨੇੜੇ ਨੇੜੇ ਲੁਕੇ ਸਨ, ਉਹਨਾਂ ਸਾਰਿਆਂ ਨੂੰ ਗੱਡੀ ਚਾੜ੍ਹਿਆ, ਕਈਆਂ ਨੂੰ ਹੋਰ ਜਿਹੜਾ ਗੱਡੀ ਚਾੜ੍ਹ ਦਿੱਤਾ। ਕਿਉਂਕਿ ਦੇਖੋ ਬੇਨਤੀ ਕਰਦੇ ਉੱਤੋਂ ਸਿੰਘਾਂ ਨੂੰ ਥੱਲੇ ਆਉਣ ਦੀ ਲੋੜ ਇੰਨੀ ਛੇਤੀ ਨਹੀਂ ਸੀ। ਮੁਸ਼ਕਲ ਤੇ ਇਹਨਾਂ ਨੂੰ ਸੀ ਜਿਹੜੇ ਦਸ ਲੱਖ ਨੇ ਕਿ ਅਸੀਂ ਗੜ੍ਹੀ ਤੱਕ ਪਹੁੰਚੀਏ ਕਿਵੇਂ। ਪਰ ਇਹ ਜਦੋਂ ਪਹੁੰਚਣੇ ਸ਼ੁਰੂ ਹੋ ਗਏ ਕਿ ਕਿੰਨੇ ਕੁ ਮਰਾਂਗੇ, ਫਿਰ ਸਿੰਘ ਬਾਹਰ ਆਏ। ਪਹਿਲਾ ਜਥਾ ਗਿਆ, ਭਾਈ ਹਿੰਮਤ ਸਿੰਘ ਜੀ ਸ਼ਹੀਦ ਹੋ ਗਏ। ਦੂਜਾ ਜਥਾ ਗਿਆ, ਸ਼ਹੀਦ ਹੋ ਗਿਆ। ਤੀਜਾ ਜਥਾ ਫਿਰ ਸ਼ਹੀਦ ਹੋਇਆ। ਔਰ ਕਿਹਾ ਜਾਂਦਾ ਕਿ ਚੌਥੇ ਜਥੇ ਦੇ ਵਿੱਚ ਜਦੋਂ ਜਾਣਾ ਹੈ, ਚੌਥੇ ਜਥੇ ਤੋਂ ਪਹਿਲਾਂ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਸੰਗਤ ਸਿੰਘ ਜੀ, ਇਹ ਸਤਿਗੁਰੂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆਏ। ਇਹਨਾਂ ਨੇ ਆ ਕੇ ਬੇਨਤੀ ਕੀਤੀ, ਸਤਿਗੁਰੂ ਜੀ ਇਸ ਗੜ੍ਹੀ ਦੇ ਵਿੱਚੋਂ ਤੁਸੀਂ ਆਪਣੇ ਪੁੱਤਰਾਂ ਨੂੰ ਲੈ ਕੇ ਨਿਕਲ ਜਾਓ, ਆਪਣੇ ਸਾਹਿਬਜ਼ਾਦੇ ਨੂੰ ਲੈ ਕੇ ਤੁਸੀਂ ਨਿਕਲ ਜਾਓ, ਅਸੀਂ ਕਿਸੇ ਤਰ੍ਹਾਂ ਇਹਨਾਂ ਦਾ ਮੁਕਾਬਲਾ ਕਰਾਂਗੇ, ਅੱਜ ਰਾਤ ਨੂੰ ਤੁਸੀਂ ਨਿਕਲ ਜਾਓ। ਔਰ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਕਹਿੰਦੇ ਨੇ, ਭਾਈ ਦਇਆ ਸਿੰਘ ਤੂੰ ਸਾਡਾ ਪੁੱਤਰ ਨਹੀਂ, ਇਹ ਜਿਹੜੇ ਚਾਲੀ ਜਿਹੜੇ ਮੇਰੇ ਨਾਲ ਆਏ ਨੇ ਮੇਰੇ ਪੁੱਤਰ ਨਹੀਂ, ਇਹ ਸਾਰੇ ਮੇਰੇ ਪੁੱਤਰ ਨੇ। ਹਾਲੇ ਭਾਈ ਦਇਆ ਸਿੰਘ ਜੀ ਕਹਿ ਹੀ ਰਹੇ ਸਨ ਕਿ ਆਪਣੇ ਸਾਹਿਬਜ਼ਾਦੇ ਨੂੰ ਲੈ ਕੇ ਨਿਕਲ ਜਾਓ, ਹੱਥ ਹੀ ਜੋੜੇ ਹੋਏ ਨੇ। ਉੱਧਰੋਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਆ ਜਾਂਦੇ ਨੇ ਕਿ ਸਤਿਗੁਰੂ ਜੀ ਕਿਰਪਾ ਕਰੋ, ਹੁਣ ਅਗਲਾ ਜਥਾ ਲੈ ਕੇ ਮੈਂ ਜਾਵਾਂ। ਅਗਲੇ ਜਥੇ ਦੇ ਵਿੱਚ ਬਾਬਾ ਅਜੀਤ ਸਿੰਘ ਜੀ ਜਾਂਦੇ ਨੇ। ਅੱਜ ਸ਼ਾਮ ਦੁਪਹਿਰੇ ਬਾਅਦ ਜਦੋਂ ਸੂਰਜ ਹਜੇ ਢਲਣਾ ਹੈ, ਚੌਥਾ ਪਹਿਰ ਕਹਿ ਲਈਏ, ਉਦੋਂ ਬਾਬਾ ਅਜੀਤ ਸਿੰਘ ਜੀ ਜਾਂਦੇ ਨੇ, ਸ਼ਹਾਦਤ ਦਾ ਜਾਮ ਪੀਂਦੇ ਨੇ। ਔਰ ਅੱਜ ਦੇ ਦਿਨ ਕਿਉਂਕਿ ਸ਼ਹੀਦੀ ਹੋਈ ਬਾਬਾ, ਉਸ ਤੋਂ ਬਾਅਦ ਜੁਝਾਰ ਸਿੰਘ ਜੀ ਵੀ ਜਾਂਦੇ ਨੇ। ਤੇ ਜਿਵੇਂ ਫਿਰ ਜੁਝਾਰ ਸਿੰਘ ਜੀ ਨੇ ਆਗਿਆ ਲਈ, ਜਿਵੇਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਬਾਬਾ ਅਜੀਤ ਸਿੰਘ ਜੀ ਕਹਿੰਦੇ ਨੇ ਕਿ ਕਿਰਪਾ ਕਰੋ ਮੈਨੂੰ ਜੰਗ ਦੇ ਵਿੱਚ ਭੇਜੋ, ਤੇ ਗੁਰੂ ਸਾਹਿਬ ਜੀ ਕਹਿੰਦੇ ਅਜੀਤ ਸਿੰਘ ਦੇਖ, ਜਦੋਂ ਭੰਗਾਣੀ ਦਾ ਜੰਗ ਜਿੱਤਿਆ ਸੀ ਨਾ, ਉਦੋਂ ਬਾਅਦ ਤੇਰਾ ਜਨਮ ਹੋਇਆ ਸੀ। ਜੰਗ ਜਿੱਤਿਆ ਇਸ ਕਰਕੇ ਨਾਂ ਹੀ ਤੇਰਾ ਅਜੀਤ ਰੱਖ ਦਿੱਤਾ। ਤੇ ਬਾਬਾ ਅਜੀਤ ਸਿੰਘ ਵੀ ਕਹਿੰਦੇ ਨੇ, ਸਤਿਗੁਰੂ ਜੀ ਜੇ ਤੁਸੀਂ ਮੇਰਾ ਨਾਂ ਅਜੀਤ ਰੱਖਿਆ ਹੈ ਨਾ, ਤੇ ਫਿਰ ਭਰੋਸਾ ਰੱਖਿਓ ਮੈਂ ਦੁਸ਼ਮਣਾਂ ਤੋਂ ਜਿੱਤਿਆ ਨਹੀਂ ਜਾਵਾਂਗਾ। ਨਾਮ ਕਾ ਅਜੀਤ ਹੂੰ ਜੀਤਾ ਨਹੀਂ ਜਾਊਂਗਾ, ਜੀਤਾ ਅਗਰ ਗਿਆ ਤੋ ਜੀਤਾ ਨਹੀਂ ਆਊਂਗਾ। ਜੇ ਉਹਨਾਂ ਨੇ ਜਿੱਤਣ ਦਾ ਯਤਨ ਵੀ ਕੀਤਾ ਨਾ, ਤੇ ਜਿਉਂਦਿਆਂ ਵਾਪਸ ਨਹੀਂ ਆਵਾਂਗਾ।
ਸਤਿਗੁਰੂ ਜੀ ਨੇ ਆਪ ਥਾਪੜਾ ਦੇ ਕੇ ਭੇਜਿਆ, ਤਾਰਾਂ ਤੇਰਾਂ ਦੀ ਛਾਂ ਦੇ ਥੱਲੇ ਭੇਜਿਆ। ਬਾਬਾ ਅਜੀਤ ਸਿੰਘ ਜੀ ਜੰਗ ਕਰਦੇ ਹੋਏ ਜੂਝ ਕੇ ਛਾਤੀ ਦੇ ਵਿੱਚ ਫੱਟ ਖਾ ਕੇ ਜਿਹੜੇ ਨੇ ਉਹ ਸ਼ਹੀਦ ਹੋਏ ਨੇ। ਬਾਬਾ ਜੁਝਾਰ ਸਿੰਘ ਜੀ ਜਿਵੇਂ ਆਗਿਆ ਮੰਗਦੇ ਨੇ, ਜਿਵੇਂ ਉਹਨਾਂ ਨੇ ਸ਼ਹਾਦਤ ਦਾ ਜਾਮ ਲੈਣਾ, ਕਿਉਂਕਿ ਸਮੇਂ ਦੀ ਸਮਾਪਤੀ ਹੈ। ਇਹ ਵਿਚਾਰ ਆਪਾਂ ਕੱਲ੍ਹ ਕਰਾਂਗੇ ਕਿ ਜਿਵੇਂ ਬਾਬਾ ਜੁਝਾਰ ਸਿੰਘ ਦੀ ਸ਼ਹੀਦੀ ਤੋਂ ਬਾਅਦ ਫਿਰ ਸਤਿਗੁਰੂ ਜੀ ਨੇ ਇਸ ਗੜ੍ਹੀ ਦੇ ਵਿੱਚੋਂ ਬਾਹਰ ਨਿਕਲਣਾ ਹੈ, ਜਿਵੇਂ ਮਾਛੀਵਾੜੇ ਦੇ ਜੰਗਲਾਂ 'ਚ ਜਾਣਾ ਹੈ, ਇਹ ਸਾਰਾ ਸਰਹੰਦ ਤੱਕ ਦਾ ਜਿਹੜਾ ਸਾਕਾ ਹੈ, ਜਿਵੇਂ ਜਿਵੇਂ ਗੁਰੂ ਸਾਹਿਬ ਜੀ ਕਿਰਪਾ ਕਰਨਗੇ ਉਹ ਆਪਾਂ ਜ਼ਰੂਰ ਸਾਂਝਾ ਕਰਨਾ ਹੈ। ਹੋਈਆਂ ਭੁੱਲਾਂ ਦੀ ਖਿਮਾ। ਆਓ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਇੱਕ ਦੋ ਵਾਰੀ ਰਸਨਾ ਦੇ ਨਾਲ ਹਾਜ਼ਰੀ ਲਵਾਈਏ ਜੀ, ਫਿਰ ਸਮਾਪਤੀ ਹੈ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਸਤਿਨਾਮ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।